ਜਾ ਕੇ ਥੱਕ ਚੁੱਕੇ ਹੋ, ਤੁਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ ਤੇ ਪੈਸਾ ਵੀ ਤੁਸੀਂ ਪਾਣੀ ਵਾਂਗ ਵਹਾ ਲਿਆ, ਪਰ ਉਹ ਤੁਹਾਡੇ ਰੋਗ ਦਾ ਇਲਾਜ ਨਹੀਂ ਹੋਇਆ, ਤਾਂ ਇਹ ਵੀਡੀਓ ਸਪੈਸ਼ਲ ਤੁਹਾਡੇ ਲਈ ਹੈ। ਅੱਜ ਦੋਸਤੋ ਤੁਹਾਨੂੰ ਇੱਕ ਇਹੋ ਜਿਹੇ ਡਾਕਟਰ ਨਾਲ ਮਿਲਾਉਣਾ ਹੈ ਜਿਹਦੇ ਅੱਗੇ ਦੁਨੀਆ ਦੇ ਸਾਰੇ ਡਾਕਟਰ ਫੇਲ ਨੇ। ਸਿਆਣੇ ਕਹਿੰਦੇ ਨੇ ਕਿ ਜਦੋਂ ਦਵਾਈ ਕੰਮ ਕਰਨਾ ਬੰਦ ਕਰ ਦਿੰਦੀ ਹੈ ਤਾਂ ਫਿਰ ਦੁਆ ਕੰਮ ਕਰਦੀ ਹੈ। ਬਿਲਕੁਲ ਇਸੇ ਤਰ੍ਹਾਂ ਹੀ ਦੋਸਤੋ ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਸਥਾਪਿਤ ਹੈ, ਜਿੱਥੇ ਆ ਕੇ ਵੱਡੇ ਵੱਡੇ ਦੁੱਖ ਦਰਦ ਲੋਕਾਂ ਦੇ ਦੂਰ ਹੋ ਜਾਂਦੇ ਨੇ ਅਤੇ ਲੋਕ ਆਪਣੀ ਖੁਸ਼ੀ ਸ਼ਰਧਾ ਭਾਵਨਾ ਦੇ ਨਾਲ ਇਸ ਗੁਰਦੁਆਰਾ ਸਾਹਿਬ 'ਚ ਕੀ ਚੜਾਉਂਦੇ ਨੇ? ਸਿਰਫ ਇੱਕ ਲੂਣ ਦੀ ਥੈਲੀ ਅਤੇ ਇੱਕ ਮਾਂਜਾ, ਜਿਹਨੂੰ ਕਈ ਲੋਕ ਝਾੜੂ ਵੀ ਕਹਿ ਦਿੰਦੇ ਆ। ਦੋਸਤੋ ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਪਰ ਜ਼ਿਆਦਾਤਰ ਲੋਕ ਇਸ ਗੁਰਦੁਆਰਾ ਸਾਹਿਬ ਨੂੰ ਤਰਨ ਤਾਰਨ ਵਾਲਾ ਗੁਰਦੁਆਰਾ ਸਾਹਿਬ ਕਹਿ ਕੇ ਬੁਲਾਉਂਦੇ ਨੇ ਤੇ ਜ਼ਿਆਦਾਤਰ ਨਾਮ ਮੁਕਤਸਰ ਦੇ ਵਿੱਚ ਇਹੀ ਮਸ਼ਹੂਰ ਹੈ। ਦੋਸਤੋ ਜਦੋਂ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯੁੱਧ ਦੇ ਦੌਰਾਨ ਜਦੋਂ ਦੋਸਤੋ ਇੱਥੋਂ ਖਿਦਰਾਣੇ ਦੀ ਢਾਬ ਤੋਂ ਯਾਨੀ ਕਿ ਸ੍ਰੀ ਮੁਕਤਸਰ ਸਾਹਿਬ ਤੋਂ ਰੁਪਾਣੇ ਵੱਲ ਨੂੰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਇੱਥੇ ਠਹਿਰੇ ਸੀ ਅਤੇ ਜਦੋਂ ਸਿੰਘਾਂ ਨੇ ਨਾਲ ਦਿਆਂ ਸਿੰਘਾਂ ਨੇ ਗੁਰੂ ਸਾਹਿਬ ਨੂੰ ਇੱਥੇ ਰੁਕਣ ਦਾ ਕਾਰਨ ਪੁੱਛਿਆ ਤਾਂ ਗੁਰੂ ਸਾਹਿਬ ਨੇ ਦੱਸਿਆ ਵੀ ਇਸ ਜਗ੍ਹਾ ਤੇ ਵੱਡੇ ਵੱਡੇ ਤਪਸਵੀ ਤਪੱਸਿਆ ਕਰਕੇ ਗਏ ਨੇ। ਉਹਨਾਂ ਵੇਲਿਆਂ 'ਚ ਇੱਥੇ ਇੱਕ ਛੋਟੀ ਜਿਹੀ ਪਾਣੀ ਵਾਲੀ ਛਪੜੀ ਹੋਇਆ ਕਰਦੀ ਸੀ, ਜਿਸ ਨੂੰ ਕਿ ਹੁਣ ਸਰੋਵਰ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਜਗ੍ਹਾ ਨੂੰ, ਛਪੜੀ ਨੂੰ ਇਹ ਵਰਦਾਨ ਦਿੱਤਾ ਸੀ ਕਿ ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਛਪੜੀ ਦੇ ਵਿੱਚ ਪੰਜ ਵਾਰ, ਮਤਲਬ ਪੰਜ ਐਤਵਾਰ ਇਸ ਦੇ ਵਿੱਚ ਇਸ਼ਨਾਨ।